प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਸਾਈਬਰ ਕ੍ਰਾਈਮ ਨਾਲ ਨਜਿੱਠਣ ਲਈ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸਥਾਪਿਤ। ਇੰਟਰਨੈਟ ਦੀ ਵਰਤੋਂ ਕਰਦਿਆਂ ਅਣਜਾਣ ਨੰਬਰ ਤੋਂ ਆਏ ਲਿੰਕ ਤੇ ਕਲਿੱਕ ਕਰਨ ਤੋਂ ਕੀਤਾ ਜਾਵੇ ਗੁਰੇਜ਼। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਅਤੇ ਆਈਜੀਪੀ ਫਰੀਦਕੋਟ ਰੇਂਜ ਸ੍ਰੀ ਗੁਰਸ਼ਰਨ ਸਿੰਘ ਸੰਧੂ ਦੀ ਹਦਾਇਤਾਂ ਅਨੁਸਾਰ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਾਗੀਰਥ ਸਿੰਘ ਮੀਨਾ ਵੱਲੋਂ ਦਿਨੋ ਦਿਨ ਵੱਧ ਰਹੇ ਆਨਲਾਈਨ ਫਰਾਡ ਤੇ ਕ੍ਰਾਈਮ ਨਾਲ ਨਜਿੱਠਣ ਲਈ ਅਤੇ ਆਮ ਪਬਲਿਕ ਦੀਆਂ ਸ਼ਿਕਾਇਤਾਂ ਦਾ ਜਲਦ ਤੋਂ ਜਲਦ ਨਿਪਟਾਰਾ ਕਰਨ ਲਈ ਬਠਿੰਡਾ ਰੋਡ ਸਥਿਤ ਪੁਲਿਸ ਹੈੱਡਕੁਆਰਟਰ ਸ੍ਰੀ ਮੁਕਤਸਰ ਸਾਹਿਬ ਵਿਖੇ ਸਥਾਪਿਤ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦਾ ਅੱਜ ਰਸਮੀ ਉਦਘਾਟਨ ਐਸਐਸਪੀ ਸ੍ਰੀ ਭਾਗੀਰਥ ਸਿੰਘ ਮੀਨਾ ਵੱਲੋਂ ਕੀਤਾ ਗਿਆ, ਜਿਸ ਮੌਕੇ ਉਹਨਾਂ ਨਾਲ ਕਮਲਪ੍ਰੀਤ ਸਿੰਘ ਚਾਹਲ ਐਸਪੀਐਚ, ਸ੍ਰੀ ਨਵੀਨ ਕੁਮਾਰ ਡੀਐਸਪੀ, ਇੰਸਪੈਕਟਰ ਰਾਜਵੀਰ ਕੌਰ ਅਤੇ ਐਸਆਈ ਰਵਿੰਦਰ ਕੌਰ ਵੀ ਹਾਜ਼ਰ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਪੀ ਸ੍ਰੀ ਭਾਗੀਰਥ ਸਿੰਘ ਮੀਨਾ ਨੇ ਦੱਸਿਆ ਕਿ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਲੋਕਾਂ ਦੀਆਂ ਸਾਈਬਰ ਕ੍ਰਾਈਮ ਨਾਲ ਸੰਬੰਧਿਤ ਸ਼ਿਕਾਇਤਾਂ ਤੇ ਤੁਰੰਤ ਕਾਰਵਾਈ ਲਈ ਜ਼ਿਲ੍ਹਾ ਅੰਦਰ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣਾਇਆ ਗਿਆ ਹੈ। ਉਹਨਾਂ ਦੱਸਿਆ ਕਿ ਐਸਪੀ ਇਨਵੈਸਟੀਗੇਸ਼ਨ ਸਰਦਾਰ ਮਨਮੀਤ ਸਿੰਘ ਢਿੱਲੋਂ ਸ੍ਰੀ ਮੁਕਤਸਰ ਸਾਹਿਬ ਨੂੰ ਨੋਡਲ ਅਫਸਰ ਨਿਯੁਕਤ ਕਰਦੇ ਹੋਏ ਡੀਐਸਪੀ ਸ੍ਰੀ ਨਵੀਨ ਕੁਮਾਰ ਸ੍ਰੀ ਮੁਕਤਸਰ ਸਾਹਿਬ ਨੂੰ ਥਾਣਾ ਇੰਚਾਰਜ ਲਗਾਇਆ ਗਿਆ ਹੈ ਅਤੇ ਉਹਨਾਂ ਨਾਲ ਇੰਸਪੈਕਟਰ ਰਾਜਵੀਰ ਕੌਰ, ਐਸਆਈ ਰਵਿੰਦਰ ਕੌਰ ਅਤੇ ਹੋਰ ਸਟਾਫ ਤਾਇਨਾਤ ਕੀਤਾ ਗਿਆ ਹੈ, ਜੋ ਸਾਈਬਰ ਕ੍ਰਾਈਮ ਨਾਲ ਸੰਬੰਧਿਤ ਸ਼ਿਕਾਇਤਾਂ ਅਤੇ ਮੁਕੱਦਮੇ ਦਾ ਨਿਪਟਾਰਾ ਕਰਨਗੇ ਅਤੇ ਨਾਲ ਹੀ ਐਚਸੀਆਰਬੀ ਦੇ ਹੈਲਪਲਾਈਨ ਨੰਬਰ ਉੱਨੀ ਸੌ ਤੀਹ ਅਤੇ ਆਨਲਾਈਨ ਸਾਈਟ ਤੇ ਆਉਣ ਵਾਲੀਆਂ ਸ਼ਿਕਾਇਤਾਂ ਨੂੰ ਵੀ ਡੀਲ ਕਰਨਗੇ। ਐਸਐਸਪੀ ਸ੍ਰੀ ਮੀਨਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅੱਜਕੱਲ੍ਹ ਇੰਟਰਨੈਟ ਦੀ ਵਰਤੋਂ ਕਰਦਿਆਂ ਆਪਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਅਤੇ ਕਿਸੇ ਵੀ ਤਰ੍ਹਾਂ ਦੇ ਅਣਜਾਣ ਨੰਬਰ ਤੋਂ ਆਏ ਲਿੰਕ ਤੇ ਕਲਿੱਕ ਨਹੀਂ ਕਰਨਾ ਚਾਹੀਦਾ ਤੇ ਕਿਸੇ ਨੂੰ ਵੀ ਆਪਣੇ ਬੈਂਕ ਦੀ detail, O T P, credit card detail ਅਤੇ ਪਾਸਵਰਡ ਆਦਿ ਸ਼ੇਅਰ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਤਾਂ ਜੋ ਦਿਨੋਂ ਦਿਨ ਹੋ ਰਹੇ ਸਾਈਬਰ ਕ੍ਰਾਈਮ ਤੋਂ ਬਚਿਆ ਜਾ ਸਕੇ।
ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਕੀ ਹਦਾਇਤਾਂ ਦੇ ਮੁਤਾਬਿਕ ਅੱਜ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਲੋਕਾਂ ਦੀ ਸਾਈਬਰ ਨਾਲ ਸੰਬੰਧਿਤ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨ ਵਾਸਤੇ ਅਸੀਂ ਅੱਜ ਸਾਈਬਰ ਪੁਲਿਸ ਸਟੇਸ਼ਨ ਇੱਥੇ ਜ਼ਿਲ੍ਹਾ ਪੁਲਿਸ ਹੈੱਡਕੁਆਰਟਰ ਦੇ ਵਿੱਚ ਅਸੀਂ ਅੱਜ ਸ਼ੁਭਾਰੰਭ ਕੀਤਾ ਹੈਗਾ, ਉਸ ਨੂੰ ਚਾਲੂ ਕੀਤਾ ਹੈਗਾ। तो ਕੋਈ ਵੀ ਜੋ ਮੁਕਤਸਰ ਵਾਸੀ ਹੈਗੇ, ਆਪਣੀ ਸਾਈਬਰ ਰਿਲੇਟਡ ਜੋ ਵੀ ਦਰਖਾਸਤ ਵਗੈਰਾ ਹੈਗੀ, उनकी ਜੋ ਵੀ ਪ੍ਰੋਬਲਮਸ ਹੈਗੀ, ਇਸ ਥਾਣੇ ਦੇ ਵਿੱਚ ਆ ਕੇ ਔਰ ਆਪਣੀ ਐਫ ਆਈ ਆਰ ਜਾਂ ਕੰਪਲੇਂਟ ਦਰਜ ਕਰਵਾ ਸਕਦਾ ਹੈਗਾ। ਅ, ਸਾਡੇ ਜੋ ਡੀਐਸਪੀ ਸਾਹਿਬ ਹੈ ਨਵੀਨ ਕੁਮਾਰ ਜੀ, ਇਹਨਾਂ ਨੂੰ इसका ਇੰਚਾਰਜ ਲਗਾਇਆ ਗਿਆ ਹੈ ਔਰ ਪੂਰਾ ਮੁਕੰਮਲ ਸਟਾਫ ਇਹਨਾਂ ਨੂੰ ਦਿਆ ਗਿਆ ਹੈਗਾ, ਜੋ ਥਾਣੇ ਕੀ ਰਿਕੁਆਇਰਮੈਂਟ ਹੈ ਉਸ ਮੁਤਾਬਿਕ। ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਹਾਂ ਕਿ ਤੁਸੀਂ ਕੋਈ ਵੀ ਜੋ ਅਣਜਾਣ ਨੰਬਰ ਸੇ ਤੁਹਾਨੂੰ ਕੋਈ ਲਿੰਕ ਵਗੈਰਾ ਆਂਦਾ ਹੈਗਾ, ਤੁਸੀਂ ਉਸ ਨੂੰ ਸ਼ੇਅਰ ਨਾ ਕरें, उसको ਕਲਿੱਕ ਨਾ करें ਔਰ ਆਪਣੇ ਕੋਈ ਵੀ ਜੋ ਕ੍ਰੈਡੈਂਸ਼ੀਅਲ ਹੈਗੇ, ਆਪਣੀ O T P, bank detail ਵਗੈਰਾ, ਆਧਾਰ ਕਾਰਡ ਡਿਟੇਲ ਜਾਂ debit card, credit card related ਕੋਈ ਵੀ ਤੁਹਾਨੂੰ ਪੁੱਛਦਾ ਹੈਗਾ ਤਾਂ ਉਸ ਚੀਜ਼ ਨੂੰ ਤੁਸੀਂ ਨਾ ਦੱਸੇਂ, ਕਿਉਂਕਿ ਉਹ ਸਾਈਬਰ ਫਰਾਡ ਹੋ ਸਕਦਾ ਹੈ।
गिद्दड़बाहा से पत्रकार गोविंद गुप्ता की रिपोर्ट।